ਹਾਂਜੀ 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 ਅੱਜ ਦੀ ਪੰਜਾਬ ਬਚਾਓ ਯਾਤਰਾ ਜਿਹੜੀ ਪਹੁੰਚੀ ਆ sahnewal ਦੀ, ਉਹਦੇ ਬਾਰੇ।
ਜਿਹੜੀ ਪੰਜਾਬ ਬਚਾਓ ਯਾਤਰਾ ਅੱਜ sahnewal ਦੇ ਵਿੱਚ ਪਹੁੰਚੀ, ਉਹਦਾ ਭਰਵਾਂ ਸਵਾਗਤ ਕੀਤਾ ਗਿਆ sahnewal ਦੇ ਵਾਸੀਆਂ ਵੱਲੋਂ। sahnewal ਦੇ ਵਾਸੀਆਂ ਨੇ ਉੱਥੇ ਇਹ ਜਾਪ ਰਿਹਾ ਸੀਗਾ ਕਿ ਲੋਕ ਆਪਣੇ ਆਪ ਨੂੰ ਜਿਹੜੀ ਪਹਿਲਾਂ ਵਾਲੀ ਸਰਕਾਰ ਸੀ ਉਹ ਤੋਂ ਥੋੜ੍ਹੇ ਜਿਹੇ ਠੱਗੇ ਹੋਏ ਮਹਿਸੂਸ ਕਰ ਰਹੇ ਸੀਗੇ, ਵੀ ਜਿਸ ਤਰ੍ਹਾਂ ਇਨਸਾਨ ਠੱਗੇ ਜਿਹੇ ਹੁੰਦੇ ਨਾ, ਅਤੇ ਲੇਕਿਨ ਉਹ ਆਪਣੀ ਗਲਤੀ ਨੂੰ ਭੁਲਾਉਣ ਵਾਸਤੇ, ਆਪਣੀ ਮਾਫੀ ਮੰਗਣ ਵਾਸਤੇ ਹੀ ਸਮਝ ਲਓ, ਆਪਣੀ ਗਲਤੀ ਬਖਸ਼ਾਉਣ ਬਖਸ਼ਾਉਣ ਵਾਸਤੇ ਹੀ ਅੱਜ ਲੋਕ ਉੱਥੇ ਇਕੱਠੇ ਹੋਏ ਸੀਗੇ ਕਿ ਅਸੀਂ ਜਿਹੜੀ ਪਹਿਲਾਂ ਗਲਤੀ ਕਰ ਲਈ ਹੈ ਕਰ ਲਈ ਹੈ, ਵੀ ਹੁਣ ਅਸੀਂ ਗਲਤੀ ਨਹੀਂ ਕਰਦੇ। ਇਸ ਕਰਕੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਅੱਜ ਭਰਵੇਂ ਸਵਾਗਤ ਨਾਲ ਉਹਨਾਂ ਦਾ welcome ਕੀਤਾ। ਔਰ ਬੜਾ ਹੀ ਮੇਰੇ ਖਿਆਲ ਦੇ ਵਿੱਚ ਤੁਸੀਂ ਦੇਖਿਆ ਹੋਣਾ ਵੀ ਪੈਰ ਮਿੱਧਦੇ ਫਿਰਦੇ ਸੀ ਲੋਕ, ਇੱਕ ਦੂਜੇ ਤੋਂ ਅੱਗੇ, ਇੱਕ ਦੂਜੇ ਤੋਂ ਅੱਗੇ ਜਾ ਰਹੇ ਸੀ। ਔਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਇਹੀ ਸੀ, ਉਹ ਵੀ ਲੋਕਾਂ ਨੂੰ ਇਹੀ ਦੱਸ ਰਹੇ ਸੀਗੇ ਵੀ ਕੰਮਾਂ ਦੀ ਕਦਰ ਕਰੋ, ਵੀ ਜੋ ਜਿਹੜੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸੀ, ਜੋ ਕੰਮ ਉਦੋਂ ਹੋ ਗਏ ਹੈ, ਉਸ ਤੋਂ ਬਾਅਦ ਆਉਣ ਵਾਲੀ ਜਿਹੜੀ ਸਰਕਾਰ ਸੀ ਇਹ ਇਹ ਸਰਕਾਰ ਨੇ ਕੋਈ ਡੱਕੇ ਤੋਂ ਦੂਹਰਾ ਨਹੀਂ ਕੀਤਾ ਹੈਗਾ। ਚਾਹੇ ਮੈਂ sahnewal ਤੋਂ ਸ਼ੁਰੂ ਹੋ ਜਾਵਾਂ, ਚਾਹੇ ਪੂਰੇ ਪੰਜਾਬ ਦੀ ਗੱਲ ਕਰ ਲਈਏ। ਸੋ ਇਹ ਸੀ ਅੱਜ ਪੰਜਾਬ ਨੂੰ ਬਚਾਉਣ ਵਾਸਤੇ ਯਾਤਰਾ, ਤਾਂ ਜੋ ਕਿ ਲੋਕਾਂ ਨੂੰ ਜਗਾਇਆ ਜਾਵੇ ਫਿਰ ਤੋਂ ਵੀ ਜਿਹੜੀ ਪਹਿਲਾਂ ਗਲਤੀ ਕਰ ਲਈ ਕਦੇ ਹੁਣ ਦੁਬਾਰਾ ਨਾ ਕਰ ਲਿਓ। ਅੱਜ ਦਾ ਜਿਹੜਾ ਇਹ ਲੋਕਾਂ ਦਾ ਹੰਗਾਰਾ ਸੀ, ਬਹੁਤ ਹੀ ਵਧੀਆ ਔਰ ਖੂਬਸੂਰਤ ਹੰਗਾਰਾ ਮਿਲਿਆ ਲੋਕਾਂ ਦਾ, ਇੰਨਾ ਪਿਆਰ ਮਿਲਿਆ ਕਿ ਦੇਖ ਕੇ ਮਨ ਖੁਸ਼ ਹੋ ਰਿਹਾ ਸੀਗਾ। ਔਰ ਜਗ੍ਹਾ ਜਗ੍ਹਾ 'ਤੇ ਸ਼੍ਰੋਮਣੀ ਅਕਾਲੀ ਦਲ ਦੇ ਜੈਕਾਰਿਆਂ ਦੇ ਨਾਲ ਅੱਜ ਪੂਰਾ sahnewal ਗੂੰਜ ਰਿਹਾ ਸੀ।
ਕਿੰਨਾ ਉਤਸ਼ਾਹ ਦੇਖਣ ਨੂੰ ਮਿਲਿਆ ਵਰਕਰਾਂ ਨੂੰ?
ਬਹੁਤ ਜ਼ਿਆਦਾ ਉਤਸ਼ਾਹ ਮਿਲਿਆ ਜੀ ਵਰਕਰਾਂ ਨੂੰ। ਔਰ ਵਰਕਰ ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਤਾਂ ਪੈਰ ਵੱਢਦੇ ਫਿਰਦੇ ਸੀ ਅੱਜ। ਔਰ ਵੱਡੀ ਗੱਲ ਇਹ ਹੈ ਕਿ ਦੇਖੋ ਢਾਈ ਵਜੇ ਸਾਡੇ ਕੋਲ ਇੱਥੇ ਪਹੁੰਚੇ ਨੇ ਇਹ, ਔਰ ਜਿਹੜੇ ਵਰਕਰ ਸੀ, ਵਰਕਰ ਗਿਆਰਾਂ ਵਜੇ ਮੇਰੇ ਦਫ਼ਤਰ ਦੇ ਵਿੱਚ ਆ ਕੇ ਉਹਨਾਂ ਨੇ ਬੈਠਣਾ ਸ਼ੁਰੂ ਕਰਤਾ ਸੀ। ਗਿਆਰਾਂ ਵਜੇ ਤੋਂ ਲੈ ਕੇ ਲੋਕ ਢਾਈ ਵਜੇ ਤੱਕ ਵੇਟ ਕਰ ਰਹੇ ਸੀ, ਪਰ ਲੇਕਿਨ ਕੋਈ ਵੀ ਵਰਕਰ ਘਰਾਂ ਨੂੰ ਨਹੀਂ ਗਿਆ ਔਰ ਉੱਥੇ ਹੀ ਬੈਠੇ ਰਹੇ। ਸੋ ਇਹਦਾ ਮਤਲਬ ਵੀ ਪੋਜ਼ੀਟਿਵ ਆ।
ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਪੰਜਾਬ ਸਰਕਾਰ ਰੈਲੀ ਕੱਢੀ ਹੈ, ਕੀ ਹੈ ਰਿਜ਼ਲਟ ਆਉਣਗੇ ਇੱਥੇ?
ਇਹਦੇ ਵਿੱਚ ਇਹੀ ਆ ਵੀ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਲੈਕਸ਼ਨ ਨੇ, ਇਹਨਾਂ ਇਲੈਕਸ਼ਨਾਂ ਦੇ ਵਿੱਚ ਬਹੁਤ ਵਧੀਆ ਹੁੰਗਾਰਾ ਮਿਲੂਗਾ ਸ਼੍ਰੋਮਣੀ ਅਕਾਲੀ ਦਲ ਨੂੰ।
ਜੋ ਵਾਰ-ਵਾਰ ਇੱਕੋ ਹੀ ਗੱਲ ਹੈ, ਕਿਉਂਕਿ ਜਿਹੜੀ ਹੋਣ ਵਾਲੀ ਸਰਕਾਰ ਹੈ, ਇਹ ਸਰਕਾਰ ਨੇ ਕੋਈ ਕੰਮ ਨਹੀਂ ਕੀਤਾ, ਕਿਉਂਕਿ ਉਸ ਤੋਂ ਪਹਿਲਾਂ ਵਾਲੇ ਪੰਜ ਸਰਕਾਰ ਪੰਜ ਸਾਲ ਜਿਹੜੇ ਸੀਗੇ, ਉਹ ਕੈਪਟਨ ਸਰਕਾਰ ਨੇ ਖਾ ਲਏ ਸੀਗੇ, ਕਾਂਗਰਸ ਸਰਕਾਰ ਨੇ ਖਾ ਲਏ ਸੀਗੇ। ਹੁਣ ਅੱਜ ਸੱਤ ਸਾਲ ਬੀਤ ਗਏ, ਇਹਨਾਂ ਸੱਤਾਂ ਸਾਲਾਂ ਦੇ ਵਿੱਚ ਵੀ ਕੋਈ ਕੰਮ ਨਹੀਂ ਹੋਇਆ।
sahnewal ਵਿੱਚ ਗਏ ਜਿਸ ਤਰ੍ਹਾਂ ਕੈਂਡੀਡੇਟ ਪਾਰਟੀ ਛੱਡ ਕੇ ਗਏ ਨੇ, ਕੀ ਉਮੀਦ ਹੈ ਕਿ ਮਤਲਬ ਉਹ ਪਾਰਟੀ ਦੇ ਦੁਬਾਰਾ ਇਸ ਨੂੰ ਦੇਖ ਕੇ ਆਉਣਗੇ?
ਦੇਖੋ, ਜਿਹੜੇ ਪਾਰਟੀ ਛੱਡ ਕੇ ਗਏ ਨੇ, ਤੁਸੀਂ ਉਹਨਾਂ ਨੂੰ ਕਦੇ ਵੈਸੇ ਨਾ ਮਿਲ ਕੇ ਦੇਖਿਓ, ਅੱਜ ਪਛਤਾ ਰਹੇ ਨੇ ਔਰ ਉਹ ਤਰਲੇ ਮਾਰਦੇ ਨੇ ਵੀ ਕਦੋਂ ਸਾਨੂੰ ਇਹ ਸਰਕਾਰ ਸਾਡੇ ਇਹਨਾਂ ਦੀ ਕਹੇ ਵੀ ਢਿੱਲੋਂ ਸਾਹਿਬ ਸਾਨੂੰ ਕਹਿਣ ਵੀ ਤੁਸੀਂ ਇੱਧਰ ਆ ਜਾਓ, ਉਹ ਜੰਪ ਮਾਰ ਕੇ ਉਹਨੂੰ ਤਿਆਰ ਬੈਠੇ ਆ।
ਤੇ ਉਹ ਤਾਂ ਫਿਰ ਮਤਲਬ ਕਾਫੀ ਜਿਹੜੇ ਕੈਂਡੀਡੇਟ ਗਏ ਨੇ, ਸ- ਉਹਨਾਂ ਦਾ ਬਿਆਨ ਤੇ ਇਹ ਚੀਜ਼ਾਂ ਦਾ ਵੀ ਇਹ ਪਰ- ਅਹ ਪੰਜਾਬ ਬਚਾਓ ਯਾਤਰਾ ਨਹੀਂ, ਪਰਿਵਾਰ ਬਚਾਓ ਯਾਤਰਾ ਜਿਹੜੀ ਰੈਲੀ ਹੈ, ਮਤਲਬ ਜਿਹੜੀ ਆਪਣੇ ਪਰਿਵਾਰ ਨੂੰ ਬਚਾਉਣ ਵਾਸਤੇ ਰੈਲੀ ਕੱਢੀ ਜਾ ਰਹੀ ਹੈ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਬਿਲਕੁਲ ਬਿਲਕੁਲ ਉਹੀ ਚੀਜ਼ ਹੈ ਜੀ। ਜਿਸ ਤਰ੍ਹਾਂ ਹੁਣ ਆਪਾਂ ਨੂੰ ਪਤਾ ਵੀ ਜਿਹੜਾ ਇੱਕ ਆਪਣਾ ਸ਼ਹਿਰ ਹੁੰਦਾ, ਸ਼ਹਿਰ ਦਾ ਜਿਹੜਾ ਪ੍ਰਧਾਨ ਹੁੰਦਾ, ਉਹਦਾ ਜਿਹੜਾ ਇਹ ਏਰੀਆ ਹੁੰਦਾ, ਇੱਕ ਪਰਿਵਾਰ ਹੀ ਹੁੰਦਾ।
ਹੂੰ। ਹੂੰ।
ਇਹੀ ਆ ਵੀ ਜੇ ਹੁਣ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਪੰਜਾਬ ਦੇ ਵਿੱਚ ਘੁੰਮ ਰਹੇ ਨੇ, ਉਹ ਪੰਜਾਬ ਨੂੰ ਆਪਣਾ ਪਰਿਵਾਰ ਮੰਨਦੇ ਆ ਵੀ ਆਪਣੇ ਪਰਿਵਾਰ ਨੂੰ ਆਪਾਂ ਬਚਾ ਲਈਏ।
ਹੂੰ। ਤੇ ਕਿਸ ਤਰ੍ਹਾਂ ਦੇਖਦੇ ਹੋ ਫਿਰ ਆਉਣ ਵਾਲੇ ਸਮੇਂ 'ਚ ਲੋਕ ਸਭਾ ਦੇ ਚੁਣਾਵ ਵੀ ਨੇੜੇ ਨੇ, ਤਾਂ ਕਿਸ ਤਰ੍ਹਾਂ ਦਾ ਮਤਲਬ ਜਿਹੜਾ ਹੁੰਗਾਰਾ ਪੰਜਾਬ ਲੋਕਾਂ ਨੂੰ ਮਿਲ ਰਿਹਾ ਵਾ?
ਦੇਖੋ, ਬਹੁਤ ਵਧੀਆ, ਬਹੁਤ ਵਧੀਆ ਪੋਜ਼ੀਟਿਵ ਹੀ ਹੁੰਗਾਰਾ ਮਿਲ ਰਿਹਾ ਔਰ ਅੱਛੇ ਰਿਜ਼ਲਟ ਰਹਿਣਗੇ।
ਸੋਨੀ ਆ ਜਾ ਜਲਦੀ ਅੱਗੇ, ਸੋਨੀ ਆ ਜਾ ਅੱਗੇ। ਸੋਨੀ ਆ ਜਾ। ਇਹ ਸਾਡਾ ਜੀ ਸੋਨੀ ਸਾਡਾ ਅਕਾਲੀ ਦਲ ਦਾ ਸੀਨੀਅਰ ਲੀਡਰ ਹੈ। ਇਹ ਕਾਂਗਰਸ ਦੇ ਰਾਜ ਦੇ ਵਿੱਚ ਵੀ ਜਿਮਨੀ ਚੋਣ ਦੁਬਾਰਾ ਹੋਈ ਸੀ, ਦੱਬ ਕੇ ਜਿੱਤੀ ਇਹਨੇ। ਇਹ ਭਾਵਾ ਦਾ ਦਾ ਪੰਜਾਬ ਦਾ ਪ੍ਰਧਾਨ ਵੀ ਹੈ ਜੀ। ਲਓ ਜੀ ਲਓ, ਖਿੱਚੋ। ਸ਼ਾਬਾਸ਼, ਜਿਉਂਦੇ ਵਸਦੇ ਰਹੋ। ਸ਼ਾਬਾਸ਼ ਸ਼ਾਬਾਸ਼। ਆਹ ਮੋਟਰ ਵਾਲੇ ਚਾਰ ਕਰਕੇ ਨਾਲੇ ਆਓ ਬਈ।
ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸ਼ਰਨਜੀਤ ਸਿੰਘ ਢਿੱਲੋਂ।
ਜਿਹੜਾ ਆਪਣਾ ਸੰਤੁਲਨ ਹੈ, ਉਹ ਬਣਾਈ ਰੱਖੋ। ਔਰ ਸਾਡੇ ਵਿੱਚ ਸਾਡੇ ਬਹੁਤ ਹੀ ਪਿਆਰੇ ਦੋਸਤ ਚਾਬਿਆਂ ਤੋਂ ਹਨੀ ਜੀ, ਉਹਨਾਂ ਦੀ ਟੀਮ, ਬੋਬੀ ਜੀ, ਪ੍ਰਧਾਨ ਜੀ ਦਾ ਨਾਮ ਮਲਕੀਤ ਸਿੰਘ ਜੀ, ਹੋਰ ਤੁਹਾਡਾ ਕੋਈ ਸਾਥੀ ਪ੍ਰੇਮ ਕੁਮਾਰ ਜੀ, ਸਾਰੇ ਪਹੁੰਚੇ ਨੇ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਇਹਨਾਂ ਦਾ। ਉਹ ਪਿੱਛੇ ਪਿੱਛੇ ਪਲੀਜ਼ ਪਲੀਜ਼।